ਕੁਝ ਕਾਲ ਸਹਾ ਕਰਾਈ ਮਾਹੀ ਗੁਰਜੀ ਕੀ ਪਤੇ ਸਰਗ ਮਹੱਲਾ ਪੰਜਵਾ ਸਾਚੇ ਸਤ ਗੁਰੂ ਦਾਤਾਰਾ ਸਾਚੇ ਸਤ ਗੁਰੂ ਇਥੇ ਵਿਸਰਾਮ ਦਾਤਾਰਾ ਦਰਸ਼ਨ ਦੇਖ ਸਗਲ ਦੁਖ ਨਾਸਹਿ ਚਰਨ ਕਮਲ ਬਲਹਾਰਾ ਰਹਾਉ ਸਤ ਪਰਮੇਸ਼ਰ ਸਤ ਸਾਧ ਜਨ નિਹਚਲ ਹਰਿ ਕਾ ਨਾਮ ਭਗਤ ਭਾਵਨੀ ਪਾਰ ਬ੍ਰਹਮ ਕੀ ਅਬਨਾਸੀ ਗੋਣ ਗਾਉ ਅਗਮ ਅਗੋਚਰ ਮੇਤ ਨਹੀਂ ਪਾਈਐ ਸਗਲ ਘਟਾ ਆਧਾਰ ਨਾਨਕ ਵਾਹ ਵਾਹ ਕਹੁ ਤਾ ਕਉ ਨਾਨਕ ਵਾਹ ਵਾਹ ਕਹੁ ਤਾ ਕਉ ਜਾ ਕਾ ਅੰਤ ਨਾ ਪਾਰ ਸਰਗ ਮਹੱਲਾ ਪੰਜਵਾ ਗੁਰ ਕੀ ਚਰਨ ਬਸੇ ਮਨ ਮੇਰਾ ਪੂਰ ਰਿਹਾ ठाकुर ਸਭ ਥਾਈ ਨਿਕਟ ਬਸੈ ਸਭ ਨੇਰਾ ਰਹਾਉ ਬੰਦਨ ਤੂਰ RAM ਲਿਵਲਾਈ ਸੰਤ ਸੰਗ ਬਨ ਆਈ ਜਨਮ ਪਦਾਰਸ ਭਇਉ ਪੁਨੀਤਾ ਇੱਛਾ ਸਗਲ ਪੁਜਾਈ ਜਾ ਕੋ ਕਿਰਪਾ ਕਰਹੁ ਪ੍ਰਭ ਮੇਰੇ ਸੋ ਹਰਿ ਕਾ ਜਸ ਗਾਵੇ ਆਠ ਪਹਿਰ ਗੋਬਿੰਦ ਗੋਬਿੰਦ ਗੁਣ ਗਾਵੇ ਜਾਨ ਨਾਨਕ ਸਾਦ ਬਲ ਜਾਵੇ ਸਾਰਗ ਮਹੱਲਾ ਪੰਜਵਾ ਜੀਵਨ ਤਉ ਗਣੀਐ ਹਰਿ ਪੇਖਾ ਜੀਵਨ ਤਉ ਗਣੀਐ ਤਉ ਗਨਿਐ ਇਕੱਠਾ ਨਹੀਂ ਕਹਿ ਦਨਾ ਜੀਵਨ ਤਉ ਗਨਿਐ ਇਥੇ ਵਿਸਰਾਮ ਹਰ ਪੀਖਾ ਕਰੋ ਕਿਰਪਾ ਪ੍ਰੀਤਮ ਮਨਮੋਹਨ ਫੇਰ ਫੋਰ ਭਰਮ ਕੀ ਰੇਖਾ ਮਨਮੋਹਨ ਇਕੱਠਾ ਨਹੀਂ ਗਾਣਾ ਮਨਮੋਹਨ ਵਿੱਚ ਡੈਸ਼ ਦੇ ਕੇ ਭਰਨਾ ਹੈ ਕਰੋ ਕਿਰਪਾ ਪ੍ਰੀਤਮ ਮਨਮੋਹਨ ਫੋਰ ਭਰਮ ਕੀ ਰੇਖਾ ਰਹਾਉ ਕਹਿਤ ਸੁਨਤ ਕਿਛ ਸ਼ਾਂਤ ਨਾ ਉਪਜਤ ਸ਼ਾਂਤ ਨਾ ਉਪਜਤ ਸ਼ਾਂਤ ਸ਼ਸ਼ਾ ਨਹੀਂ ਹੈ ਕਹਿ ਤੇ ਸੁਣਤ ਕਿਛ ਸ਼ਾਂਤ ਨਾ ਉਪਜਤ ਬਿਨ ਵਿਸਾਸ ਕਿਆ ਸੇਖਾਂ ਪ੍ਰਭੂ ਤਿਆਗ ਆਣ ਜੋ ਚਾਹਤ ਤਾ ਕੈ ਮੁਖ ਲਾਗੈ ਕਾਲੇਖਾ ਹਾਂ ਕਾਲੇਖਾ ਪਾਠ ਇਕੱਠਾ ਹੀ ਬੋਲਣਾ ਕਾਲੇਖਾ ਵੱਖਰਾ ਨਹੀਂ ਕਹਿਣਾ ਪ੍ਰਭੂ ਤਿਆਗ ਆਣ ਜੋ ਚਾਹਤ ਇਥੇ ਵਿਸਰਾਮ ਤਾ ਕ ਮੁਖ ਲੱਗੈ ਕਾਲੀਖਾ ਜਾ ਕਸਕੇ ਬੋਲ ਨ ਕਾਲੀਖਾ ਕਾਲਖ ਦਾ ਵਾਚਕ ਹੈ ਜਾ ਕੈ ਰਾਸ ਸਰਬ ਸੁਖ ਸੁਆਮੀ ਆਣ ਨ ਮਾਨਤ ਭੇਖਾ ਨਾਨਕ ਦਰਸ ਮਗਨ ਮਨ 모ਹਿਉ ਨਾਨਕ ਦਰਸ ਮਗਨ ਮਨ 모ਹਿਉ ਪੂਰਨ ਅਰਥ ਵਿਸੇਖਾ ਸਾਰਗ ਮਹੱਲਾ 5 ਸਿਮਰਨ RAM ਕੋ ਇੱਕ ਨਾਮ ਸਿਮਰਨ RAM ਕੋ ਇਥੇ ਵੀ RAM ਇੱਕ ਨਾਮ ਕਲਮਲ ਦਗਦ ਹੋਏ ਖੇਨ ਅੰਤਰ ਕੋਟਦਾਨ ਇਸ ਨਾਨ ਰਹਾ ਆਣ ਜੰਜਾਰ ਬ੍ਰਿਥਾ ਸ਼ਰਮ ਕਾਲਤ ਬਿਨ ਹਰ ਫੋਕਟ ਗਿਆਨ ਜਨਮ ਮਰਨ ਦੇ ਸੰਕਟ ਤੇ ਛੂਟੈ ਜਗਦੀਸ਼ ਭਜਨ ਸੁਖ ਧਿਆਨ ਤੇਰੀ ਸਰਨ ਪੂਰਨ ਸੁਖ ਸਾਗਰ ਕਰ ਕਿਰਪਾ ਦੇਵਹੁ ਦਾਨ ਸਿਮਰ ਸਿਮਰ ਨਾਨਕ ਪ੍ਰਭ ਜੀਵੈ ਬਿਨ ਸੁਜਾਇ ਅਭਿਮਾਨ ਸਾਰਗ ਮਹੱਲਾ ਪੰਜਵਾ ਤੂਰਤ ਸੋਈ ਜੇ ਧੁਰ ਕਉ ਲਾਗੈ ਸੋਈ ਤੁਰੰਤਰ ਸੋਈ ਬਸੁੰਦਰ ਹਾਂ ਸੋਈ ਤੁਰੰਦਰ ਸੋਈ ਬਸੁੰਦਰ ਹਰ ਏਕ ਪ੍ਰੇਮ ਰਸ ਪਾਗੈ ਰਹਾਉ ਬਲਵੰਚ ਕਰੈ ਨਾ ਜਾਣੈ ਲਭੈ ਬਲਵੰਚ ਨਹੀਂ ਇਕੱਠਾ ਪਾਠ ਕਰਨਾ ਵੱਖਰਾ ਪਾਠ ਕਰਨਾ ਬਲਵੰਚ ਕਰੈ ਵੱਲ ਛਲ ਬਲਵੰਚ ਕਰੈ ਨਾ ਜਾਣੈ ਲਭੈ ਇਥੇ ਵਿਸਰਾਮ ਸੋ ਤੂਰਤ ਨਹੀਂ ਮੂੜਾ ਇਹ ਨਹੀਂ ਪੱਧ ਤੇ ਠੰਮ ਕਾਉਣੀ ਐ ਇਸ ਤਰ੍ਹਾਂ ਨਹੀਂ ਕਹਿਣਾ ਸੋ ਤੂਰਤ ਨਹੀਂ ਮੂੜਾ ਇਹ ਯਾਨੀ ਨਹੀਂ ਪੱਧ ਦੇ ਨਾਲ ਹੀ ਅਰਥ ਦਾ ਅਨਅਰਥ ਹੋ ਜਾਣਾ ਇਸ ਕਰਕੇ ਸੋ ਤੂਰਤ ਨਹੀਂ ਸੋ ਤੂਰਤ ਨਹੀਂ ਮੂੜਾ ਬਾਲ ਬੰਚ ਕਰੈ ਨਾ ਜਾਣੈ ਲਭੈ ਸੋ ਤੂਰਤ ਨਹੀਂ ਮੂੜਾ ਸਵਾਰਥ ਤਿਆਗ ਅਸਾਰਥ ਰਚਿਓ ਨਹਿ ਸਿਮਰੈ ਪ੍ਰਭ ਰੂੜਾ ਨਹਿ ਸਿਮਰੈ ਪ੍ਰਭ ਰੂੜਾ ਸੋਈ ਚਤੁਰ ਸਿਆਣਾ ਪੰਡਿਤ ਸੋ ਸੂਰਾ ਸੋ ਦਾਨਾ ਸੋ ਸੂਰਾ ਸੋ ਦਾਨਾ ਸਾਧ ਸੰਗ ਜਿਨ ਹਰ ਹਰ ਜਪਿਓ ਨਾਨਕ ਸੋ ਪਰਵਾਨਾ Sarg ਮਹੱਲਾ ਪੰਜਵਾ ਹਰ ਹਰ ਸੰਤ ਜਨਾ ਕੀ ਜੀਵਨ ਵਿਖੈ ਰਸ ਭੋਗ ਅੰਮ੍ਰਿਤ ਸੁਖ ਸਾਗਰ ਰਾਮ ਨਾਮ ਰਸ ਪੀਵਨ ਰਹਾਉ ਸੰਚਨ ਰਾਮ ਨਾਮ ਧਨ ਰਤਨਾ ਇਹ ਸੰਚਨ ਪਦ ਤੇ ਯਮਕ ਲਾ ਦਨੀ ਹੈ ਸੰਚਨ ਰਾਮ ਨਾਮ ਧਨ ਰਤਨਾ ਮਾਨ ਤਾਨ ਭੀਤਰ ਸੀਵਨ ਹਰ ਰੰਗ ਰਾਗ ਭਈ ਮਨ ਲਾਲਾ RAM ਨਾਮ ਰਸ ਖੀਵਨ ਜੋ ਮੀਨਾ ਜਲ ਸਿਉ ੁਰਜਾਨੋ RAM ਨਾਮ ਸੰਗ ਲੀਵਨ ਜੋ ਮੀਨਾ ਜਲ ਸਿਉ ੁਰਜਾਨੋ RAM ਨਾਮ ਸੰਗ ਲੀਵਨ ਨਾਨਕ ਸੰਤ ਛਾਤ੍ਰਿਕ ਕੀ ਨਿਆਈ ਹਰ ਬੂੰਦ ਪਾਨ ਸੁਖ ਥੀਵਨ ਸਰਗ ਮਹੱਲਾ ਪੰਜਵਾ ਹਰ ਕੇ ਨਾਮ ਹੀਨ ਬੇਤਾਲ ਹਰ ਕੇ ਨਾਮ ਹੀਨ ਇਥੇ ਵਿਸਰਾਮ ਬੇਤਾਲ ਜੀਤਾ ਕਰਨ ਕਰਾਵਣ ਤੇਤਾ ਸਭ ਬੰਧਨ ਜੰਜਾਲ ਰਹਾਉ ਬੇਨ ਪ੍ਰਾਪ ਸੇਵ ਕਰਤ ਅਨ ਸੇਵਾ ਬਿਰਥਾ ਕਟੈ ਕਾਲ ਜਾਬ ਜਮ ਆਇ ਸੰਘਾਰੇ ਪ੍ਰਾਨੀ ਤਬ ਤੁਮਰੋ ਕੌਣ ਹਵਾਲ ਰਾਖ ਲੇਹ ਦਾਸ ਆਪਣੇ ਕੋ ਸਦਾ ਸਦਾ ਕਿਰਪਾਲ ਸੁਖ ਨਿਦਾਨ ਨਾਨਕ ਪ੍ਰਾਪ ਮੇਰਾ ਸਾਧ ਸੰਗ ਧਨ ਮਾਲ ਸੁਰਗ ਮਹੱਲਾ ਪੰਜਵਾ ਮਾਨ ਤਨ RAM ਕੋ ਵਿਵਹਾਰ ਹਾਂਜੀ ਮਾਨ ਤਾਨ ਇਥੇ ਵਿਸਰਾਮ ਲਾਉਣਾ ਹੈ RAM ਕੋ ਬਿਉਹਾਰ ਪ੍ਰੇਮ ਭਗਤ ਗੁਣ ਗਾਵਤ ਗੀਦੇ ਕੋਹਤ ਨਹ ਸੰਸਾਰ ਕੋਹਤ ਨਹ ਸੰਸਾਰ ਰਹਾਉ ਸ਼ਰਵਣੀ ਕੀਰਤਨ ਸਿਮਰਨ ਸੁਆਮੀ ਇਹੋ ਸਾਧਕੋ ਆਚਾਰ ਚਰਨ ਕਮਲ ਅਸਥਿਤ ਰਿਦ ਅੰਤਰ ਪੂਜਾ ਪ੍ਰਾਨ ਕੋ ਆਧਾਰ ਪ੍ਰਭ ਦੀਨ ਦਇਾਲ ਸੁਣੋ ਬੇਨੰਤੀ ਕਿਰਪਾ ਆਪਣੀ ਤਾਰ ਨਾਮ ਨਿਧਾਨ ਉਚਰਾ ਨਿਤ ਰਸਨਾ ਨਾਨਕ ਸਾਧ ਬਲਿਹਾਰ ਸਾਰਗ ਮਹੱਲਾ ਪੰਜਵਾ ਹਰ ਕੇ ਨਾਮ ਹੀਨ ਮਤ ਥੋਰੀ ਮਤ ਥੋਰੀ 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 ਨਹੀਂ ਕਹਿਣਾ ਥੋਰੀ ਹਰ ਕੇ ਨਾਮਹੀਨ ਮਤ ਥੋਰੀ ਸਿਮਰਤ ਨਾਹੀ ਸ੍ਰੀ ਧਰ ਠਾਕੁਰ ਮਿਲਤ ਅੰਧ ਦੁਖ ਘੋਰੀ ਸਿਮਰਤ ਨਾਹੀ ਸ੍ਰੀ ਧਰ ਠਾਕੁਰ ਇਥੇ ਵਿਸਰਾਮ ਹੈ ਮਿਲਤ ਅੰਧ ਦੁਖ ਘੋਰੀ ਰਹਾਉ ਹਰ ਕੇ ਨਾਮ ਸਿਓ ਪ੍ਰੀਤ ਨਾ ਲਾਗੀ ਅਨਕ ਭੇਖ ਬਹੁ ਜੋਰੀ ਟੂਟਤ ਬਾਰ ਨਾ ਲੱਗੈ ਤਾ ਕਹੋ ਟੂਟਤ ਬਾਰ ਨਾ ਲੱਗੈ ਤਾ ਕਹੋ ਟੂਟਤ ਪਦ ਤੇ ਯਮਕਲਾਦ ਟੂਟਤ ਬਾਰ ਨਾ ਲੱਗੈ ਤਾ ਕਹੋ ਜੋ ਗਾਗਰ ਜਲ ਫੋਰੀ ਹਾਂ ਜੋ ਗਾਗਰ ਜੋ ਗਾਗਰ ਜਲ ਫੋਰੀ ਕਰ ਕਿਰਪਾ ਭਗਤ ਰਸ ਦੀਜੈ ਮਨ ਖਚਤ ਪ੍ਰੇਮ ਰਸ ਖੋਰੀ ਕਰ ਕਿਰਪਾ ਅਗਤ ਰਸ ਦੀਜੈ ਇਥੇ ਵਿਸਰਾਮ ਮਨ ਖਚਿਤ ਚਚੇਸੀ ਹਰੀ ਲੱਗੀ ਐ ਖਚਿਤ ਨਹੀਂ ਤੈਨਾ ਮਨ ਖਚਿਤ ਪ੍ਰੇਮ ਰਸ ਖੂਰੀ ਨਾਨਕ ਦਾਸ ਤੇਰੀ ਸਰਣਾਈ ਨਾਨਕ ਦਾਸ ਤੇਰੀ ਸਰਣਾਈ ਨਾਨਕ ਦਾਸ ਤੇਰੀ ਸਰਣਾਈ ਪ੍ਰਭ ਬਿਨ ਆਨ ਨਾ ਹੋਰੀ ਸਾਰਗ ਮਹੱਲਾ ਪੰਜਵਾ ਚਿਤਵੋ ਵਾਉ ਅਵਸਰ ਮਨ ਮਾਹੀ ਇਹ ਚਿਤਵਾਉ ਪਦ 3 ਸਰਾਣ ਲਾਉਣਾ ਹੈ ਚਿਤਵਾਉ ਵਾਉ ਅਵਸਰ ਮਨ ਮਾਹੀ ਹੋਏ 71 ਮਿਲੋ ਸੰਤ ਸਾਜਣ ਗੁਣ ਗੋਬਿੰਦ ਨਿਤ ਗਾਹੀ ਰਹਾਉ ਬੇਨ ਹਰ ਭਜਨ ਜੀਤੇ ਕਾਮ ਕਰੀ ਅਹ ਤੇਤੇ ਬਿਰਥੇ ਜਾਹੀ ਪੂਰਨ ਪਰਮਾਨੰਦ ਮਨ ਮੀਠੋ ਤਿਸ ਬਿਨ ਦੂਸਰ ਨਾਹੀ ਜਾਪ ਤਪ ਸੰਜਮ ਕਰਮ ਸੁਖ ਸਾਧਨ ਤੋਲ ਨ ਕਛੁ ਐਲਾਹੀ ਚਰਨ ਕਮਲ ਨਾਨਕ ਮਨ ਬਿਧਿਓ ਚਰਨਹਿ ਸੰਗ ਸਮਾਹੀ ਸਾਰਗ ਮਹੱਲਾ ਪੰਜਵਾ ਮੇਰਾ ਪ੍ਰਾਪ ਸੰਗੇ ਅੰਤਰਜਾਮੀ ਮੇਰਾ ਪ੍ਰਭ ਸੰਗੇ ਅੰਤਰਜਾਮੀ ਆਗੇ ਕੁਸਲ ਪਾਛੇ ਖੀਮ ਸੁਖਾ ਸਿਮਰਤ ਨਾਮ ਸੁਆਮੀ ਰਹਾਉ ਸਾਜਨ ਮੀਤ ਸਖਾ ਹਰ ਮੇਰਾ ਗੁਣ ਗੋਪਾਲ ਹਰ ਰਾਯਾ ਬਿਸਰ ਨਾ ਜਾਈ ਨਿਮਖ ਹਿਰਦੈ ਤੇ ਪੂਰਾ ਗੁਰੂ ਮਿਲਾਇਆ ਕਰ ਕਿਰਪਾ ਰਾਖੇ ਦਾਸ ਆਪਣੇ ਜੀ ਅਜੰਤ ਵਸ ਜਾ ਕੈ ਜੀ ਅਜੰਤ ਵਸ ਜਾ ਕੈ ਏ ਕਾਲਿਵ ਪੂਰਨ ਪਰਮੇਸ਼ਰ ਏ ਕਾਲਿਵ ਪੂਰਨ ਪਰਮੇਸ਼ਰ ਓ ਨਹੀਂ ਨਾਨਕ ਤਾ ਕੈ ਸ੍ਰੀ ਸਹਿਜ ਪਾਠੀ ਸੇਵਾ ਸ੍ਰੀ ਸਹਿਜ ਪਾਠੀ ਸੇਵਾ